Partap Singh Bajwa ਨੇ ਕਿਸਾਨਾਂ ਨਾਲ ਵੱਡਾ ਵਾਅਦਾ ਕੀਤਾ ਹੈ। ਉਹਨਾਂ ਕਿਹਾ ਕਿ ਕਾਂਗਰਸ ਕਿਸਾਨਾਂ ਨੂੰ ਐਮਐਸਪੀ ਦੇਵੇਗੀ, ਉਹ ਵੀ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਮੁਤਾਬਕ। Partap Singh Bajwa ਮੁਤਾਬਕ ਕਾਂਗਰਸ ਹਰ ਹਾਲ ਇਹ ਵਾਅਦਾ ਪੂਰਾ ਕਰੇਗੀ। ਇਸ ਤੋਂ ਇਲਾਵਾ ਉਹਨਾਂ ਕਿਸਾਨਾਂ ਦੇ ਕਰਜ਼ੇ ਨੂੰ ਲੈ ਕੇ ਵੀ ਵੱਡਾ ਭਰੋਸਾ ਦਿੱਤਾ ਹੈ।
ਪੰਜਾਬ ਨਾਲ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਤਾਅਲੁਕ ਰੱਖਦੀ ਸੀ, ਉਹ ਸੀ ਮਿਨੀਮਮ ਸਪੋਰਟ ਪ੍ਰਾਈਸ, ਜਿਹੜੀ ਬਹੁਤ ਦੇਰ ਤੋਂ ਕਿਸਾਨੀ ਮੰਗ ਕਰ ਰਹੀ ਸੀ। ਸਾਨੂੰ ਵੀ ਸਵਾਲ ਕਰਦੀ ਰਹੀ ਹੈ ਕਿ ਤੁਸੀਂ ਸਰਕਾਰ ਵਿੱਚ ਸੀ, ਤੁਸੀਂ ਇੰਪਲੀਮੈਂਟ ਕਿਉਂ ਨਹੀਂ ਕੀਤੀ ਹੈ? ਅਸੀਂ ਇਹ ਗੱਲ ਜ਼ਰੂਰ ਕਬੂਲੀ ਹੈ ਕਿ ਜੇ ਅਸੀਂ ਕਰ ਲਈ ਹੁੰਦੀ ਤਾਂ ਅਸੀਂ ਦਸ ਸਾਲ ਆ ਧੱਕੇ ਧੋੜੇ ਨਾ ਖਾਂਦੇ, ਬਟ ਲੇਟ ਆਏ ਦਰੁਸਤ ਆਏ। ਸਾਡੀ ਇਹ ਕਮਿਟਮੈਂਟ ਹੈ ਕਿ ਡਾਕਟਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ C two plus fifty percent, ਜਿਹਦੇ ਨਾਲ ਆਮਦਨ ਦੁੱਗਣੀ ਕਿਸਾਨ ਦੀ ਹੋਏਗੀ, ਉਸ ਦੀ ਅਸੀਂ ਗੱਲ ਕਰ ਰਹੇ ਹਾਂ। ਜਿਹੜੀਆਂ ਬਾਈ ਜਾਂ ਤੇਈ ਫਸਲਾਂ ਨੇ, ਉਹਨਾਂ ਨੂੰ minimum support price legalised according to the formula of Doctor Swaminathan Congress ਕਰੇਗੀ। ਇਹ ਬਹੁਤ ਰੈਵੋਲੂਸ਼ਨਰੀ ਗੱਲ, ਇਹ ਕੋਈ ਛੋਟੀ ਗੱਲ ਨਹੀਂ। ਤੁਹਾਨੂੰ ਯਾਦ ਹੋਏਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਹਿੰਦੀ ਸੀ ਕਿ ਇਹਦੇ ਤੇ ਬਾਰਾਂ ਪੰਦਰਾਂ ਲੱਖ ਕਰੋੜ ਰੁਪਈਆ ਲੱਗਣਾ, ਸਾਡੇ ਕੋਲ ਇਹ ਪੋਸੀਬਲ ਹੀ ਹੈ ਨਹੀਂ, ਪਰ ਕਾਂਗਰਸ ਇਹਨੂੰ ਕਰਕੇ ਵਿਖਾਏਗੀ। ਨੰਬਰ ਦੋ, ਪੰਜਾਬ ਦੀ ਪਹਿਚਾਣ, ਕਿਉਂਕਿ ਅਸੀਂ ਪੰਜਾਬ ਦੀ ਗੱਲ ਇੱਥੇ ਕਰਨ ਲੱਗੇ ਹਾਂ। ਸਾਡੀ ਪਹਿਚਾਣ ਜਾਂ ਕਿਸਾਨ ਨਾਲ ਸੀ ਜਾਂ ਜਵਾਨ ਨਾਲ ਸੀ। ਜਿਹੜਾ ਸੁਰਗਵਾਸੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਨਾਅਰਾ ਦਿੱਤਾ ਸੀ, ਜੈ ਜਵਾਨ ਤੇ ਜੈ ਕਿਸਾਨ ਦਾ, ਕਿਸਾਨ ਦੀ ਗੱਲ ਵੀ ਅਸੀਂ ਰੱਖ ਲਈ ਹੈ। ਜਿਸ ਤਰ੍ਹਾਂ ਦੱਸਿਆ ਗਿਆ ਕਿ ਬਹੱਤਰ ਹਜ਼ਾਰ ਕਰੋੜ ਰੁਪਏ ਦਾ ਜੇ ਇੱਕ ਵਾਰ ਕਰਜ਼ਾ ਮਾਫੀ ਹੋਈ ਹੈ ਤਾਂ ਕੱਲੀ ਡਾਕਟਰ ਮਨਮੋਹਨ ਸਿੰਘ ਦੀ ਗਵਰਨਮੈਂਟ 'ਚ ਹੋਈ। ਹੁਣ ਵੀ ਸਾਡੀ ਵਚਨਬੱਧ ਕਿ ਇੱਕ ਸਪੈਸ਼ਲ ਕਮਿਸ਼ਨ ਬਣੇਗਾ ਤੇ ਕਿਸਾਨਾਂ ਦੀ ਜਿਹੜਾ ਅੱਜ ਕਰਜ਼ਾ ਸਾਰੇ ਦੇਸ਼ ਦੇ ਵਿੱਚ ਟੋਟਲ ਕਿਸਾਨੀ ਦਾ ਤੇਈ ਲੱਖ ਕਰੋੜ ਦਾ, ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ। ਦੋ ਹਜ਼ਾਰ ਚੌਦਾਂ ਚ ਜਦੋਂ ਨਰਿੰਦਰ ਮੋਦੀ ਜੀ ਦੀ ਸਰਕਾਰ ਆਂਦੀ ਹੈ, ਕਿਸਾਨਾਂ ਦਾ ਟੋਟਲ ਕਰਜ਼ਾ ਦੇਸ਼ ਦੇ ਵਿੱਚ ਸੀ ਨੌਂ ਲੱਖ ਕਰੋੜ। ਟੋਟਲ ਓਵਰਲੁੱਕ ਕੀਤਾ। ਦਸਾਂ ਸਾਲਾਂ ਦੇ ਵਿੱਚ ਚੌਦਾਂ ਲੱਖ ਕਰੋੜ ਰੁਪਈਆ ਚੰਦ ਪੂੰਜੀਪਤੀਆਂ ਨੂੰ ਜਿਹੜਾ ਬੈਂਕਾਂ ਦੀ ਕਰਜ਼ਾ ਮੁਆਫੀ ਕੀਤੀ ਗਈ ਹੈ, ਇਹ ਵੱਡੀ ਇੰਡਸਟਰੀਲਿਸਟ ਦੀ ਕਰਜ਼ਾ ਮਾਫੀ ਕੀਤੀ ਗਈ। ਸਮੁੱਚੇ ਹਿੰਦੁਸਤਾਨ ਪੈਂਹਠ ਫੀਸਦੀ ਹਿੰਦੁਸਤਾਨ ਕਿਸਾਨੀ ਤੇ ਨਿਰਭਰ ਹੈ, ਖੇਤ ਮਜ਼ਦੂਰ ਤੇ ਕਿਸਾਨ ਸਾਡਾ, ਉਹਨਾਂ ਵੱਲ ਧਿਆਨ ਨਹੀਂ ਕੀਤਾ। ਕਾਂਗਰਸ ਕਰੇਗੀ ਖੇਤ ਮਜ਼ਦੂਰ ਦੀ ਬਾਂਹ ਤੇ ਕਿਸਾਨ ਦੀ ਬਾਂਹ ਕਾਂਗਰਸ ਫੜੇਗੀ।